ਦਿਨੋ ਦਿਨ ਗੰਧਲੇ ਹੋ ਜਾ ਰਹੇ ਵਾਤਾਵਰਣ ਨੂੰ ਸ਼ੁੱਧ ਕਰਨ ਲਈ ਕਾਂਗਰਸ ਪਾਰਟੀ ਵੱਲੋਂ ਰੁੱਖ ਲਗਾਓ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਹ ਮੁਹਿੰਮ ਅੱਜ ਬੁਢਲਾਡਾ ਹਲਕੇ ਦੇ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਵੱਲੋਂ ਪਿੰਡ ਲਖਮੀਰਵਾਲਾ ਤੋਂ ਸ਼ੁਰੂ ਕੀਤੀ ਗਈ ਅਤੇ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਅੱਜ ਸੈਂਕੜੇ ਪੌਦੇ ਲਗਾਏ ਗਏ। ਡਾਕਟਰ ਮੀਆਂ ਨੇ ਕਿਹਾ, ਇਹ ਮੁਹਿੰਮ ਅੱਜ ਪਿੰਡ ਲਖਮੀਰਵਾਲਾ ਤੋਂ ਸ਼ੁਰੂ ਕਰਕੇ ਹਲਕੇ ਦੇ ਤਕਰੀਬਨ ਸਾਰੇ ਪਿੰਡਾਂ ਅਤੇ ਸ਼ਹਿਰਾਂ ਨੂੰ ਹਰਿਆ ਭਰਿਆ ਕਰਨ ਲਈ ਇਹ ਰੁੱਖ ਲਗਾਏ ਜਾਣਗੇ। ਇਸ ਮੌਕੇ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਤਰਜੀਤ ਸਿੰਘ ਚਹਿਲ, ਖੇਮ ਸਿੰਘ ਜਟਾਣਾ, ਗੁਰਦੀਪ ਸਿੰਘ ਲਖਮੀਰਵਾਲਾ, ਜਗਤਾਰ ਸਿੰਘ ਗੜਦੀ, ਦਰਸ਼ਨ ਸਿੰਘ ਗੁਰਨੇ, ਯਾਦਵਿੰਦਰ ਸਿੰਘ ਬੋੜਾਵਾਲ, ਰਾਜੂ ਅੱਕਾਂਵਾਲੀ, ਗੁਰਲਾਲ ਅੱਕਾਂਵਾਲੀ ਤੋਂ ਇਲਾਵਾ ਪਿੰਡ ਲਖਮੀਰਵਾਲਾ ਦੇ ਸਰਪੰਚ ਅਤੇ ਪੰਚ ਮੌਜੂਦ ਸਨ।
ਅਸੀਂ ਆਪਣੇ ਵਾਤਾਵਰਣ ਲਈ, ਸ਼ੁੱਧਤਾ ਲਈ ਤੇ ਹੋਰ ਵੀ, ਕਿਉਂਕਿ ਮੰਨਣਾ ਹੈ ਕਿ ਇੱਕ ਦਰਖਤ ਕਈ ਪੀੜ੍ਹੀਆਂ ਤੱਕ ਚੱਲਦਾ ਹੈ। ਫਲ ਫੁੱਲ ਤੋਂ ਬਾਅਦ ਭਾਵੇਂ ਉਹ ਸਾਡੇ ਬਾਲਣ ਦੇ ਕੰਮ ਆਵੇ, ਕਈ ਪੀੜ੍ਹੀਆਂ ਇੱਕ ਦਰਖਤ ਨੂੰ ਦੇਖਦੀਆਂ ਨੇ। ਔਰ ਇੱਕ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਇਹ ਮੁਹਿੰਮ ਨੂੰ ਸ਼ੁਰੂਆਤ ਦਿੱਤੀ ਹੈ। ਔਰ ਪਹਿਲਾ ਪਿੰਡ ਅਸੀਂ ਪਹੁੰਚੇ ਹਾਂ ਲਖਮੀਰ ਵਾਲੇ, ਔਰ ਇੱਥੇ ਮੇਰੇ ਬਾਈ ਹੋਰਿਆਂ ਦੇ ਸਹਿਯੋਗ ਨਾਲ ਤੇ ਮੇਰੀਆਂ ਭੈਣਾਂ ਦੇ ਸਹਿਯੋਗ ਨਾਲ ਸਭ ਨੇ ਮਿਲ ਕੇ ਬੜਾ ਸੋਹਣਾ ਬੇੜਾ ਚੱਕਿਆ ਹੈ। ਮੇਰੇ ਗੁਰਦੀਪ ਬਾਈ, ਅੱਕਾਵਾਲੀ ਤੋਂ ਗੁਰਲਾਲ ਜੀ, ਇਹ ਸਾਰਿਆਂ ਨੇ ਅੱਜ ਬਹੁਤ ਸੋਹਣਾ ਜਿਹੜਾ ਪਾਰਟੀ ਦੇ ਨਾਲ ਨਾਲ ਇੱਕ ਆਮ ਪਬਲਿਕ ਨਾਲ ਜੁੜ ਕੇ ਅਸੀਂ ਇਹ ਮੁਹਿੰਮ ਨੂੰ ਜਾਰੀ ਕੀਤਾ ਹੈ ਔਰ ਬਹੁਤ ਸੋਹਣਾ ਸਹਿਯੋਗ ਮਿਲ ਰਿਹਾ। ਪੌਦੇ ਸਿਰਫ ਵੰਡਣ ਦਾ ਕੰਮ ਨਹੀਂ, ਪੌਦੇ ਲਗਾਉਣ ਦਾ ਹੈ। ਔਰ ਅੱਜ ਮੌਸਮ ਵੀ ਬੜਾ ਅ, ਅੱਛਾ ਹੈਗਾ, ਨਿੰਮੀ ਨਿੰਮੀ ਜਿਹੀ ਮੀਂਹ ਹੈ, ਤਾਂ ਕਿ ਇਹ ਪੌਦੇ ਅੱਗੇ ਜਲਦੀ ਵਧ ਫੁੱਲ ਸਕਣ।
ਅੱਜ ਹਲਕਾ ਬੁਢਲਾਡਾ ਦੇ ਪਿੰਡ ਲਖਮੀਰਵਾਲਾ ਵਿਖੇ ਡਾਕਟਰ ਰਣਵੀਰ ਕੌਰ ਜੀ ਮੀਆਂ ਵੱਲੋਂ ਵਾਤਾਵਰਨ ਨੂੰ ਦੇਖਦੇ ਹੋਏ ਪੌਦੇ ਲਗਾਏ ਗਏ ਔਰ ਪਿੰਡ ਦੇ ਸਹਿਯੋਗ ਨਾਲ ਭੈਣਾਂ, ਮਾਤਾਵਾਂ ਨੇ ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ। ਔਰ ਵਾਤਾਵਰਨ ਸੰਬੰਧੀ ਜੋ ਇਹਨਾਂ ਦੀ ਸੋਚ ਹੈ, ਉਹ ਬਹੁਤ ਸ਼ਲਾਘਾਯੋਗ ਕਦਮ ਹੈ। ਹਰੇਕ ਬੰਦੇ ਨੂੰ ਵਾਤਾਵਰਨ ਦੇ ਪ੍ਰਤੀ ਸੋਚ ਕੇ ਪੌਦੇ ਲਾਉਣੇ ਚਾਹੀਦੇ ਹਨ। ਧੰਨਵਾਦ।
ਅੱਛਾ, ਨਹੀਂ ਨਹੀਂ, ਹੋਰ ਪਰਿਵਾਰ ਠੀਕ ਹੈ। ਅੱਜ ਪਿੰਡ ਲਮਖੀਰਾ ਵਿਖੇ ਪੌਦੇ ਲਾਉਣ ਦੀ ਸ਼ੁਰੂਆਤ ਡਾਕਟਰ ਰਣਵੀਰ ਕੌਰ ਮੀਆਂ ਦੀ ਰਹਿਨਮਾਈ ਹੇਠ ਹੋਈ, ਜੋ ਕਿ ਪਿੰਡ ਲਮਖੀਰਾ ਵਾਲਾ, ਅੱਕਾਂ ਵਾਲੇ, ਜੋਈਆਂ, ਟਾਹਲੀਆਂ, ਮੜਾਈ, ਪੰਜ ਪਿੰਡਾਂ 'ਚ ਅਸੀਂ ਅੱਜ ਪੌਦੇ ਲਾਵਾਂਗੇ। ਮੈਡਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਨੇ ਆ ਕੇ ਹਰਿਆਵਲ ਦਾ ਸ਼ੁਰੂ ਕਰਨ ਦੀ ਸ਼ੁਰੂਆਤ ਕੀਤੀ।
ਪਹਿਲਾਂ ਤਾਂ ਅੱਜ ਸਾਡੇ ਪਿੰਡ ਡਾਕਟਰ ਰਣਵੀਰ ਕੌਰ ਮੀਆਂ ਜੀ, ਜੋ ਸਾਡੇ ਹਲਕਾ ਇੰਚਾਰਜ ਬੁਢਲਾਡਾ ਨੇ, ਅੱਜ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕਦਮ ਚੱਕਿਆ। ਸਾਡੇ ਪਿੰਡ ਅੱਜ ਪੌਦਿਆਂ ਦਾ ਲੰਗਰ ਲਾ ਕੇ ਸਾਰੇ ਨਗਰ ਵਾਸੀਆਂ ਨੂੰ ਨਾਲ ਲੈ ਕੇ ਪਿੰਡ 'ਚ ਹਰਿਆਲੀ ਲਈ, ਮੌਸਮ ਅ, ਆਪਣਾ ਵਾਤਾਵਰਨ ਸਾਫ਼ ਲਈ ਪਿੰਡ ਵਿੱਚ ਪੌਦਿਆਂ ਦਾ ਲੰਗਰ ਲਾ ਕੇ ਆਪ ਪੌਦੇ ਲਵਾਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਰਣਵੀਰ ਕੌਰ ਮੀਆਂ ਜੀ ਦਾ।
ਬਹੁਤ ਬਹੁਤ।